SAT SHREE AAKAL ji। Welcome ਕਰਦੇ ਹਾਂ Kasidakari Designer Studio ਤੇ ਹੋਪਫੁਲੀ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਵਿੰਟਰਸ ਆ ਗਈਆਂ ਨੇਗੀਆਂ ਤੇ ਉਹਦੇ ਅਕੋਰਡਿੰਗ ਵੀ ਸਾਡੇ ਕੋਲ ਸੂਟ ਰੈਡੀ ਹੋ ਰਹੇ ਨੇ, ਬਾਕੀ ਜਿੱਦਾਂ ਪਾਰਟੀ ਵੇਅਰ ਸੂਟ ਨੇ ਉਹ ਵੀ ਰੈਡੀ ਹੋ ਰਹੇ ਨੇ ਜੀ। ਤੇ ਅੱਜ ਆਪਾਂ ਤੁਹਾਨੂੰ ਕੁਝ ਸੂਟ ਜਿਹੜੇ ਸ਼ੋਅ ਕਰਦੇ ਹਾਂ, ਜਿਨ੍ਹਾਂ ਵਿੱਚੋਂ ਕੁਝ ਕਸਟਮਰ ਦੇ ਹੋਣਗੇ ਜੀ ਤੇ ਕੁਝ ਤੁਸੀਂ ਬਾਏ ਕਰ ਸਕਦੇ ਹੋ, ਸਾਡੇ ਕੋਲ ਐਕਸਟਰਾ ਪੀਸ ਆਪਾਂ ਰੈਡੀ ਕੀਤੇ ਹੋਏ ਨੇਗੇ ਜੀ। ਤੇ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਪੂਰੀ ਦੇਖਿਓ, ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਆਪਾਂ ਫਸਟ ਸੂਟ ਦਿਖਾਉਣੇ ਆ ਤੁਹਾਨੂੰ, ਜਿਵੇਂ ਕਿ ਬਲੈਕ ਕਲਰ ਆ ਜਿਹੜਾ ਸਭ ਦਾ ਹੀ I think favourite colour ਹੁੰਦਾਗਾ। ਤੇ ਇੱਕ ਆਪਾਂ ਜਿਹੜਾ ਵੀ ਸਟੱਫ ਲਾਉਣੇ ਆ, ਆਪਾਂ ਵਧੀਆ ਕੁਆਲਿਟੀ ਦਾ ਸਟੱਫ ਯੂਜ਼ ਕਰਦੇ ਆ। ਜਿਹੜਾ ਇਹ ਪਸ਼ਮੀਨਾ ਹੋਊਗਾ ਜੀ, ਇਹ ਰਾਮ ਟੈਕਸ ਦਾ ਪਸ਼ਮੀਨਾ ਹੋਏਗਾ ਜੀ। ਇਹ ਵਾਲਾ ਰਾਮ ਟੈਕਸ ਬ੍ਰਾਂਡ ਦਾ ਪਸ਼ਮੀਨਾ ਆਪਾਂ ਯੂਜ਼ ਕੀਤਾ ਹੋਇਆਗਾ। ਤੇ ਇਹਦੇ ਵਿੱਚ ਵੀ ਕੋਸ਼ਿਸ਼ ਕਰੂੰਗੀ ਜੀ ਮੈਂ ਸਾਈਡ ਦੇ ਉੱਤੇ ਫੋਟੋ ਵੀ ਲਗਾ ਦੂੰਗੀ ਅਗਰ ਮੇਰੇ ਕੋਲ ਹੋਈ, ਜਾਂ ਵੀਡੀਓ ਆਪਾਂ ਚਲਾ ਦਾਂਗੇ, ਤੁਹਾਨੂੰ ਕਲੈਰਿਟੀ ਹੋ ਜਾਏਗੀ ਕਿੱਦਾਂ ਦੀ ਲੁੱਕ ਆਏਗੀ। ਇਹ ਦੋਨੋਂ ਬਾਜੂ ਨੇਗੀਆਂ ਤੇ ਇਹ ਬਾਜੂ ਦਾ ਕੰਮ ਹੋਇਆ ਵਾ ਦੋਨਾਂ ਤੇ, ਤੇ ਆਫ ਵਾਈਟ ਜੇ ਕਲਰ ਦੇ ਨਾਲ ਆਪਾਂ ਇਹ ਤੇ ਕੀਤਾ ਹੋਇਆ। ਪਿਓਰ ਪਸ਼ਮੀਨੇ ਦਾ ਫੈਬਰਿਕ ਆ ਜੀ, ਵਿਦਆਊਟ ਲਾਈਨਿੰਗ ਤੁਸੀਂ ਆਰਾਮ ਨਾਲ ਬਣਾਉਂਗੇ, ਕੋਈ ਇਹਦੇ ਤੇ ਬੁਰ ਨਹੀਂ ਆਏਗਾ, ਕੋਈ ਕੰਪਲੇਂਟ ਨਹੀਂ ਆਉਂਦੀ। ਤੁਹਾਨੂੰ ਵੀ ਪਤਾ ਵੀ ਰਾਮ ਟੈਕਸ ਇੱਕ ਬ੍ਰਾਂਡ ਹੈਗਾ ਤੇ ਇਹ ਉਹਦਾ ਪਸ਼ਮੀਨਾ ਜੀ। ਇਹਦੇ ਤੇ ਮੀਨਜ਼ ਇਦਾਂ ਨਹੀਂ ਹੈਗਾ, ਸਾਈਡ ਦੇ ਉੱਤੇ ਸਾਰੇ ਕਿਤੇ ਆਪਣੀ ਸਟੈਂਪ ਵੀ ਲੱਗੀ ਹੋਈ ਹੈ। ਇਹਦੇ ਅੱਗੇ ਜੀ ਆਪਾਂ ਔਰਗੈਂਜ਼ਾ ਦਾ ਮੀਨਸ ਲਗਾ ਕੇ ਇਹਦੇ ਨਾਲ ਮੀਨਸ ਜੋੜ ਕੇ ਔਰਗੈਂਜ਼ਾ ਨੂੰ ਲਾਈਟ ਬੇਬੀ ਪਿੰਕ ਵੀ ਨਹੀਂ ਕਹਿ ਸਕਦੇ ਇਹਨੂੰ, ਪੀਚ ਕਲਰ ਵੀ ਨਹੀਂ ਕਹਿ ਸਕਦੇ, ਡਿਫਰੈਂਟ ਜਿਹੇ ਸ਼ੇਡ ਦਾ ਆਪਾਂ ਇਹ ਲਗਾਇਆਗਾ। ਤੁਸੀਂ ਕਹੋਗੇ ਤਾਂ ਕਿਸੇ ਹੋਰ ਚੀਜ਼ ਨਾਲ ਵੀ ਕੰਟਰਾਸਟ ਹੋ ਜਾਊਗਾ, ਵੈਸੇ ਇਹ ਡਾਰਕ ਆ ਤਾਂ ਫਿਰ ਆਪਾਂ ਲਾਈਟ ਦਾ ਹੀ ਕੰਬੀਨੇਸ਼ਨ ਕੀਤਾਗਾ। ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਅਸੀਂ ਹਮੇਸ਼ਾ ਹੀ ਗਾਰੰਟੀ ਦਿੰਨੇ ਆ ਵੀ ਸਾਡਾ ਵਰਕ ਆ ਜਿਹੜਾ ਉਹ ਬਾ ਕਮਾਲ ਵਰਕ ਹੁੰਦਾ, ਬਹੁਤ ਜ਼ਿਆਦਾ ਸੋਹਣਾ ਹੁੰਦਾ, ਨੀਟ ਐਂਡ ਕਲੀਨ ਹੁੰਦਾਗਾ ਤੇ ਕੁਆਲਿਟੀ ਵਾਲਾ ਵਰਕ ਹੁੰਦਾ ਜੀ ਬਿਲਕੁਲ। ਤੇ ਦੋਨੋਂ ਇਹ ਬਾਜੂ ਨੇ ਤੇ ਇਹ ਪਾਕਿਸਤਾਨੀ ਸਟਾਈਲ ਬਾਜੂ ਬਣਨਗੀਆਂ ਹਨਾ। ਤੁਹਾਨੂੰ ਵੀ ਪਤਾ ਵੀ ਥੋੜੀ ਜਿਹੀ ਇਸ ਤਰ੍ਹਾਂ ਜਦੋਂ ਆਪਾਂ ਜ਼ਿਆਦਾ ਉਹ ਕਰਦੇ ਆ ਤਾਂ ਬੜੀ ਵਾਲੀ ਮੂਹਰੀ ਬਣੂਗੀ। ਇਸ ਤੋਂ ਵੀ ਵੱਡੀ ਮੂਹਰੀ ਕਰਾਉਣੀ ਆ, ਇਸ ਤੋਂ ਘੱਟ ਕਰਵਾਉਣੀ ਆ, ਤੁਸੀਂ ਸਾਨੂੰ ਦੱਸ ਸਕਦੇ ਹੋ। ਇਹ ਕੰਮ ਬਾਜੂ ਤੇ ਉੱਤੇ ਆਏਗਾ ਤੇ ਇਸ ਤੋਂ ਬਿਨਾ ਇਹ ਵਾਲਾ ਕੰਮ ਇਹਦੀ ਸਲਵਾਰ ਤੇ ਆਏਗਾ। ਜਿਹੜੇ ਕਸਟਮਰ ਨੇ ਬਣਵਾਇਆ ਜੀ, ਉਹਨਾਂ ਨੇ ਸਿਰਫ ਸਲਵਾਰ ਤੇ ਤੇ ਬਾਜੂ ਤੇ ਕੰਮ ਕਿਹਾ। ਇਹ ਨਾ ਫਰਸ਼ੀ ਸਲਵਾਰ ਟਾਈਪ, ਯਾਨੀ ਕਿ ਸਟ੍ਰੇਟ ਸਲਵਾਰ ਬਣੇਗੀ ਇਹਦੀ, ਤੇ ਉਸ ਟਾਈਪ ਦਾ ਆਪਾਂ ਇਹਦੀ ਮੂਹਰੀ ਤਿਆਰ ਕੀਤੀ ਆ ਇਸ ਤਰ੍ਹਾਂ। ਇਹ ਵਾਲੀ ਚੀਜ਼ ਕੋਈ ਕਟਿੰਗ ਨਹੀਂ ਹੋਏਗੀ, ਕੁਝ ਵੀ ਨਹੀਂ ਹੋਏਗਾ ਜੀ, ਇਹ ਇਸ ਤਰ੍ਹਾਂ ਹੀ ਆਏਗੀ ਨੀਚੇ ਤੇ ਉਸ ਤੋਂ ਬਾਅਦ ਉੱਪਰ ਇਸ ਤਰ੍ਹਾਂ ਸਲਵਾਰ ਸ਼ੁਰੂ ਹੋਏਗੀ।
ਜਿਹੜੀ ਤੁਹਾਡੀ ਮੂਹਰੀ ਦੀ ਸਿਲਾਈ ਹੈ ਜੀ, ਉਹ ਇੱਥੋਂ ਇਦਾਂ ਲੱਗੇਗੀ, ਠੀਕ ਹੈ? ਤੇ ਇਹ ਵਾਲੀ ਚੀਜ਼ ਇਦਾਂ ਹੀ ਰਵੇਗੀ ਤੇ ਇਹ ਬਹੁਤ ਸੋਹਣਾ ਲੱਗਦਾ, ਨਿਊ ਟ੍ਰੈਂਡ ਆ ਇਸ ਚੀਜ਼ ਦਾ, ਹਨਾ, ਬਿਲਕੁਲ ਲੇਟੈਸਟ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਡੇ ਤੋਂ ਡਿਜ਼ਾਈਨ ਕਰਵਾ ਸਕਦੇ ਹੋਗੇ। ਅਗਰ ਤੁਹਾਨੂੰ ਕਢਾਈ ਪਸੰਦ ਆਉਂਦੀ ਆ, ਤੁਹਾਨੂੰ ਇਹ ਔਰਗੈਂਜ਼ਾ ਵਾਲੀ ਚੀਜ਼ ਨਹੀਂ ਅੱਛੀ ਲੱਗਦੀ ਹੈਗੀ, ਤਾਂ ਤੁਸੀਂ ਆਹ ਵਾਲੀ ਕਢਾਈ ਕਿਸੇ ਵੀ ਕਲਰ ਦੇ ਵਿੱਚ, ਚਾਹੇ ਸੇਮ ਦੇ ਵਿੱਚ, ਤੁਸੀਂ ਪਸ਼ਮੀਨੇ ਦੇ ਉੱਤੇ ਸਾਡੇ ਤੋਂ ਕਰਵਾ ਸਕਦੇ ਹੋ। ਰਾਮਟੈਕਸ ਦੇ ਪਸ਼ਮੀਨੇ ਦੇ ਵਿੱਚ ਸਾਡੇ ਕੋਲ ਹੋਰ ਵੀ ਕਲਰ ਨੇ। ਬਾਕੀ ਜੇ ਤੁਸੀਂ ਵੀ ਆਪਣਾ ਪਸੰਦ ਦਾ ਕੋਈ ਕਲਰ ਸਾਨੂੰ ਸੈਂਡ ਕਰੋਗੇ ਤਾਂ ਅਸੀਂ ਉਹ ਵੀ ਅਰੇਂਜ ਕਰਕੇ ਤੁਹਾਡੇ ਲਈ ਸੂਟ ਆ ਜਿਹੜਾ ਰੈਡੀ ਕਰ ਦੇਵਾਂਗੇ। ਤਾਂ ਮੀਨਸ ਤੁਸੀਂ ਪਸ਼ਮੀਨੇ ਦੇ ਸੂਟ ਵੀ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਇਹ ਵਾਲਾ ਵਰਕ ਕਿਸੇ ਤੇ ਪਸੰਦ ਕਰਵਾਉਣਾ ਚਾਹੁੰਦੇ ਹੋ, ਪਸੰਦ ਆਇਆ ਹੋਰ ਫੈਬਰਿਕ ਤੇ, ਤਾਂ ਉਹ ਵੀ ਹੋ ਜਾਏਗਾ ਜੀ ਪੋਸੀਬਲ। ਇਸੇ ਵਰਕ ਨੂੰ ਤੁਸੀਂ ਨੈਕ ਤੇ ਵੀ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਉਹ ਵੀ ਹੋ ਜਾਏਗਾ, ਬਟ ਨੈਕ ਦੇ ਉੱਤੇ ਔਰਗੈਂਜ਼ਾ ਦੀ ਥੋੜੀ ਪੋਸੀਬਿਲਿਟੀ ਘੱਟ ਜਾਂਦੀ ਆ, ਇਸ ਕਰਕੇ ਬਾਜੂ ਦਾ ਤੇ ਇਹਦਾ ਕੰਮ ਆ ਜੀ। ਤੇ ਇਹਦੇ ਨਾਲ ਦੁਪੱਟਾ ਵੀ ਆਪਾਂ ਜਿਹੜਾ ਇਹ ਵਾਲਾ ਪੈਚ ਲਗਾਇਆ, ਸੇਮ ਦਾ ਆਪਾਂ ਦੁਪੱਟਾ ਲਗਾਇਆ। ਦੁਪੱਟਾ ਆਪਾਂ ਟੈਬੀ ਦਾ ਰੈਡੀ ਕੀਤਾਗਾ ਜੀ। ਤੇ ਇਹਦੀ ਤੁਸੀਂ ਦੇਖੋਗੇ ਇਸ ਤਰ੍ਹਾਂ ਆਪਾਂ ਸੇਮ ਨਾਲ ਮੈਚ ਕਰਦੀ ਹੋਈ ਆਪਾਂ ਲੇਸ ਲਗਾਈ ਆ ਫੋਰ ਸਾਈਡ ਸਾਰਾ। ਇਹ ਦੁਪੱਟਾ ਡਬਲ ਟ੍ਰਿਪਲ ਆ ਰਿਹਾ ਹੈਗਾ, ਤਾਂ ਕਰਕੇ ਥੋੜਾ ਸ਼ੇਡ ਦਾ ਕਈ ਵਾਰ ਫਰਕ ਪੈ ਜਾਂਦਾ। ਅਗਰ ਆਪਾਂ ਸਿੰਗਲ ਸ਼ੇਡ ਰੱਖਾਂਗੇ ਤਾਂ ਫਿਰ ਆਪਣਾ ਜਮਾ ਔਰਗੈਂਜ਼ੇ ਦੇ ਨਾਲ ਦਾ ਸ਼ੇਡ ਹੋ ਜਾਏਗਾ। ਦੇਖੋ ਜੀ, ਸੇਮ ਇਹ ਆਪਾਂ ਜਿਵੇਂ ਵੀ ਰੀਲ ਦੇ ਵਿੱਚ ਅਗਲੇ ਨੇ ਭੇਜਿਆ ਹਨਾ ਕਸਟਮਰ ਨੇ, ਆਪਾਂ ਸੇਮ ਰੈਡੀ ਕੀਤਾ। ਤੁਸੀਂ ਇਸ ਨੂੰ ਕਿਸੇ ਵੀ ਕੰਟਰਾਸਟ ਦੇ ਵਿੱਚ, ਕਿਸੇ ਵੀ ਕਲਰ ਦੇ ਵਿੱਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਣਗੇ ਨਾਲ ਨਾਲ ਸਕਰੀਨ ਦੇ ਉੱਤੇ। ਤੇ ਤੁਸੀਂ ਮੈਂ ਜਿਹੜੇ ਪ੍ਰਾਈਸ ਸ਼ੋ ਕਰੂੰਗੀ ਤੁਹਾਨੂੰ ਵਿਦਆਊਟ ਦੁਪੱਟਾ ਸ਼ੋ ਕਰੂੰਗੀ, ਕਿਉਂਕਿ ਹੋ ਸਕਦਾ ਦੁਪੱਟਾ ਤੁਸੀਂ ਚਿਨੌਨ ਦਾ ਪਿਓਰ ਦਾ ਲਾਉਣਾ ਹੋਵੇ ਜਾਂ ਔਰਗੈਂਜਾ ਦਾ ਲਾਉਣਾ ਹੋਵੇ, ਤਾਂ ਉਹਦੇ ਨਾਲ ਪ੍ਰਾਈਸਿਸ ਦੇ ਵਿੱਚ ਡਿਫਰੈਂਸ ਆ ਜਾਂਦਾ ਗਾ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਵਿਦਆਊਟ ਦੁਪੱਟਾ ਪ੍ਰਾਈਸ ਸ਼ੋ ਕਰ ਦੇਵਾਂਗੇ। ਅਗਰ ਤੁਸੀਂ ਨੈਕ ਤੇ ਵਰਕ ਕਰਾਉਣਾ ਚਾਹੁੰਦੇ ਹੋ ਜਾਂ ਕਈ ਵਾਰ ਆਹ ਵਾਲੇ ਬੂਟੀਆਂ ਸਾਰੇ ਸੂਟ 'ਚ ਪਵਾਉਣਾ ਚਾਹੁੰਦੇ ਹੋ, ਫਿਰ ਉਸ ਦੇ ਅਕੋਰਡਿੰਗ ਜਿਹੜੀ ਕਾਸਟ ਆ ਉਹ ਵੱਧ ਜਾਂਦੀ ਆ। ਤੇ ਜੇ ਤੁਸੀਂ ਨਹੀਂ ਸਲਵਾਰ ਤੇ ਕਰਾਉਣਾ, ਬਾਜੂ ਤੇ ਤੇ ਘੇਰੇ, ਆਹ ਬਾਜੂ ਤੇ ਗਲੇ ਤੇ ਕਰਵਾਉਣਾ ਜਾਂ ਘੇਰੇ ਤੇ ਕਰਵਾਉਣਾ, ਉਹ ਵੀ ਹੋ ਜਾਊਗਾ ਜੀ, ਤੁਹਾਡੀ ਪਸੰਦ ਮੁਤਾਬਕ ਹੋ ਜਾਏਗਾ। ਉਹਦੇ ਨਾਲ ਦੇ ਪ੍ਰਾਈਸ ਘੱਟ ਜਾਂ ਵੱਧ ਸਕਦੇ ਨੇ, ਪਰ ਜਿਹੜਾ ਪ੍ਰਾਈਸ ਤੁਹਾਨੂੰ ਸ਼ੋ ਹੋਊਗਾ ਉਹ ਜਮਾ ਸੇਮ ਇਸ ਸੂਟ ਦਾ ਹੋਊਗਾ, ਵਿਦਆਊਟ ਦੁਪੱਟਾ ਸ਼ੋ ਹੋਏਗਾ ਜੀ। ਤੇ ਆਪਣਾ ਚੈਨਲ ਆ ਜਿਹੜਾ, ਇਸ ਚੈਨਲ ਦਾ ਇੱਕ ਪੇਜ ਇੰਸਟਾਗ੍ਰਾਮ ਤੇ ਵੀ ਹੈਗਾ ਜੀ, Kasidakari Designer Studio, ਤਾਂ ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਜ਼ਰੂਰ ਕਰੋ ਤੇ ਨਾਲੇ ਤੁਸੀਂ ਉੱਥੇ ਆਪਣੇ ਰੀਲਸ ਵਗੈਰਾ ਦੇਖ ਸਕਦੇ ਹੋ ਹਨਾ ਆਪਣੀ ਪਸੰਦ ਦੀਆਂ। ਤੇ ਮੈਂ ਕੋਸ਼ਿਸ਼ ਕਰੂੰਗੀ ਇਹਦੀ ਵੀ ਜੇ ਹੋਈ ਤਾਂ ਮੇਰੇ ਕੋਲੇ ਰੀਲ ਜਾਂ ਫਿਰ ਫੋਟੋ ਤੁਹਾਡੇ ਨਾਲ ਮੈਂ ਸ਼ੇਅਰ ਕਰ ਦੂੰਗੀ। ਇਹ ਸੂਟ ਫੁੱਲੀ ਹੈਂਡ ਵਰਕ ਦੇ ਵਿੱਚ ਆ ਜੀ, ਪਿਓਰ ਹੈਂਡ ਵਰਕ ਦੇ ਵਿੱਚ ਆ, ਤੇ ਆਪਾਂ ਫੈਬਰਿਕ ਲਗਾਇਆ ਹੋਇਆ ਕਰੇਪ ਦਾ ਇਹਦੇ ਵਿੱਚ। ਤੇ ਜਿਹੜਾ ਇਹਦਾ ਕਲਰ ਆ ਜੀ, ਉਹ ਵਾਲਾ ਕਲਰ ਹੈਗਾ ਮਾਊਸ ਜਿਹਾ ਕਲਰ ਕਹਿ ਸਕਦੇ ਹੋ ਤੁਸੀਂ, ਨਹੀਂ ਮਾਊਸ ਵੀ ਨਹੀਂ ਕਹਿ ਸਕਦੇ, ਮਹਿੰਦੀ ਜਿਹਾ ਕਲਰ ਕਹਿ ਸਕਦੇ ਹੋ, ਮੀਨਸ ਡਿਫਰੈਂਟ ਜਿਹਾ, ਮਸਟਰਡ ਟੋਨ ਵੀ ਨਹੀਂ ਹੈਗੀ, ਮਹਿੰਦੀ ਵੀ ਨਹੀਂ ਹੈਗੀ ਇਹ, ਔਰ ਬਰਾਊਨ ਟੋਨ ਵੀ ਨਹੀਂ ਹੈਗੀ। ਹੈਂਡ ਵਰਕ ਹੋਇਆ ਹੋਇਆ ਜੀ, ਇਹ ਨੈਕ ਹੋਇਆ ਹੋਇਆ ਹੈਂਡ ਦਾ। ਸਭ ਤੋਂ ਪਹਿਲਾਂ ਇਹ ਨੈਕ ਦਾ ਕੰਮ ਕੀਤਾ ਹੋਇਆ ਆਪਾਂ ਹਨਾ, ਨੈਕ ਦਾ ਆਪਾਂ ਮੈਜ਼ਰਮੈਂਟਸ ਦੇ ਅਕੋਰਡਿੰਗ ਕੀਤਾ ਹੋਇਆ ਸਾਰਾ ਕੰਮ। ਤੇ ਇਹ ਵਾਲਾ ਆਏਗਾ ਜੀ ਬੈਕ ਨੈਕ, ਸਾਰਾ ਬੈਕ ਨੈਕ ਥੋੜਾ ਆਪਾਂ ਡੀਪ ਰੱਖਿਆ ਹੈਗਾ, ਇਹ ਆਏਗਾ ਬੈਕ ਨੈਕ, ਠੀਕ ਹੈ ਜੀ। ਤੇ ਸਾਰਾ ਰਨਿੰਗ ਫੈਬਰਿਕ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਆਪਾਂ ਤੁਹਾਨੂੰ ਪ੍ਰਾਈਸ ਆ ਜਿਹੜੇ ਉਹ ਸ਼ੋਅ ਕਰ ਦੇਵਾਂਗੇ। ਤੇ ਇਹ ਦੇਖੋ ਜੀ, ਇਹ ਆਏਗਾ ਘੇਰੇ ਦਾ ਕੰਮ। ਦੇਖੋ ਜੀ, ਇਹਦੀ ਸਫਾਈ ਦੇਖੋ ਜੀ, ਤੁਸੀਂ ਹੁਣ ਸਾਡੀ ਕਲੋਜ਼ ਅਪ ਲੈ ਕੇ ਦੇਖੋ, ਸਫਾਈ ਦੇਖੋ ਜੀ। ਸਾਡੇ ਹੈਂਡ ਵਰਕ ਦੀ ਲਾ ਲਓ ਜਾਂ ਮਸ਼ੀਨ ਵਰਕ ਦੀ, ਆਰੀ ਵਰਕ ਦੀ ਸਫਾਈ ਬਹੁਤ ਜ਼ਿਆਦਾ ਹੁੰਦੀ ਹੈ ਜੀ। ਬਹੁਤ ਸੋਹਣਾ ਸਾਰਾ ਕੰਮ ਦੇਖੋ ਜੀ, ਇਹ ਬਹੁਤ ਸੋਹਣਾ ਕੱਟ ਦਾਣੇ ਦਾ ਪਰਲ ਦਾ ਕੀਤਾ ਹੋਇਆ ਹੈਗਾ। ਤੇ ਇਹ ਦੋਨੋਂ ਸਾਈਡ ਇਸ ਤਰ੍ਹਾਂ ਪੱਤੇ ਜਾਣਗੇ ਜੀ, ਲੀਫ ਜਿਹੀਆਂ ਬਣੀਆਂ ਹੋਈਆਂ, ਤੇ ਥੱਲੇ ਆਪਾਂ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਤੇ ਉਸ ਤੋਂ ਬਿਨਾ ਇਹ ਵਾਲਾ ਕੰਮ ਆ ਜਾਏਗਾ ਜੀ ਬਾਜੂ ਦੇ ਉੱਪਰ। ਹੁਣ ਤੁਸੀਂ ਬਾਜੂ ਦਾ ਕੰਮ ਵੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ। ਜਿਹੜੀ ਵੀ ਤੁਸੀਂ ਪਿਕਚਰ ਭੇਜੋਗੇ, ਜੇ ਸੇਮ ਬਣਦੀ ਹੋਊ ਡਿਟੋ, ਤਾਂ ਅਸੀਂ ਤੁਹਾਨੂੰ ਦੱਸਾਂਗੇ ਵੀ ਹਾਂਜੀ ਵੀ 100% ਇਹ ਸੇਮ ਤੁਹਾਨੂੰ ਲੁੱਕ ਦਾ ਸੂਟ ਮਿਲ ਜੂਗਾ, ਬਣ ਜੂਗਾ। ਪਰ ਕਈ ਵਾਰ ਭੈਣਾਂ ਰੈਡੀਮੇਡ ਸੂਟਾਂ ਦੀਆਂ ਫੋਟੋਆਂ ਭੇਜ ਦਿੰਦੀਆਂ ਨੇ, ਜਿਹੜੇ ਰੈਡੀਮੇਡ ਸੂਟ ਹੁੰਦੇ ਨੇ ਜੀ, ਉਹਨਾਂ ਵਿੱਚ ਵਰਕ ਦਾ ਟਾਂਕੇ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੀ ਟਾਂਕਾ ਲੱਗਿਆ ਹੋਇਆ। ਤਾਂ ਫਿਰ ਅਸੀਂ ਕਹਿ ਦਿੰਦੇ ਹੁੰਦੇ ਆ ਵੀ ਤੁਸੀਂ ਕੋਈ ਹੋਰ ਚੂਜ਼ ਕਰ ਲਓ ਜਾਂ ਫਿਰ ਇਹਦੇ 'ਚ ਆਪਾਂ ਇਦਾਂ ਕਰ ਸਕਦੇ ਹਾਂ, ਹਨਾ। ਤਾਂ ਤੁਹਾਨੂੰ ਪ੍ਰੋਪਰ ਅਸੀਂ ਰਾਏ ਦੇਵਾਂਗੇ, ਸਲਾਹ ਦੇਵਾਂਗੇ, ਕੋਸ਼ਿਸ਼ ਕਰਾਂਗੇ ਜਿੰਨਾ ਘੱਟ ਤੋਂ ਘੱਟ ਬਜਟ ਦੇ ਵਿੱਚ ਜਿਹੜਾ ਸੂਟ ਆ ਉਹ ਤੁਹਾਨੂੰ ਮਿਲ ਸਕੇ, ਤਿਆਰ ਹੋ ਸਕੇ। ਤਾਂ ਹੁਣ ਤੁਸੀਂ ਪੂਰੇ ਲੁੱਕ ਦੇ ਦੇਖ ਸਕਦੇ ਹੋ ਸੂਟ ਦੀ ਲੁੱਕ ਜੀ। ਇਹਨਾਂ ਨੇ ਥੋੜੀ ਜਿਹੀ ਸ਼ਰਟ ਆ ਜਿਹੜੀ ਉਹ ਸ਼ਾਰਟ ਦੇ ਵਿੱਚ ਕਰਵਾਈ ਆ, ਤੁਸੀਂ ਲੌਂਗ 'ਚ ਕਰਵਾ ਸਕਦੇ ਹੋ। ਇਹੀ ਵਾਲਾ ਕੰਮ ਤੁਸੀਂ ਕਿਸੇ ਵੀ ਚੀਜ਼ ਤੇ ਕਰਵਾ ਸਕਦੇ ਹੋ, ਜਿਵੇਂ ਕਿਸੇ ਨੇ ਲਹਿੰਗੇ ਨਾਲ ਚੋਲੀ ਬਣਵਾਉਣੀ ਆ, ਹਨਾ, ਤੇ ਜਾਂ ਸੂਟ ਬਣਾਉਣਾ, ਠੀਕ ਹੈ ਜੀ। ਇਦਾਂ ਤੇ ਇਹਦਾ ਤੁਹਾਨੂੰ ਦੁਪੱਟਾ ਦਿਖਾਉਣੇ ਆ, ਉਹ ਟੋਟਲੀ ਆਪਾਂ ਡਿਫਰੈਂਟ ਰੱਖਿਆਗਾ। ਦੇਖੋ ਜੀ, ਜਿਵੇਂ ਹੁਣ ਇਹ ਦੁਪੱਟਾ ਹੈਗਾ ਜੀ, ਆਹ ਗਲਾ ਆ ਗਿਆ, ਉਹ ਘੇਰਾ ਆ ਗਿਆ, ਆ ਇਹਦੇ ਨਾਲ ਦੁਪੱਟਾ ਹੈਗਾ ਜੀ। ਦੁਪੱਟਾ ਨਾ ਇਹ ਪ੍ਰੋਪਰ ਰਾਣੀ ਸ਼ੇਡ ਵੀ ਨਹੀਂ ਹੈਗਾ, ਥੋੜਾ ਡਾਰਕ ਟੋਨ ਦੇ ਵਿੱਚ ਹੈਗਾ। ਤੇ ਇਹ ਆਪਾਂ ਕੀਤਾਗਾ ਜੀ ਨੈਟ ਦੇ ਵਿੱਚ ਦੁਪੱਟਾ ਸਾਰਾ। ਤੇ ਜੇ ਤੁਸੀਂ ਕਹੋ ਤਾਂ ਦੁਪੱਟੇ ਤੇ ਵੀ ਇਹ ਵਾਲਾ ਪੈਚ ਲੱਗ ਕੇ ਵਰਕ ਹੋ ਜੂ, ਪਰ ਉਹਦੀ ਕਾਸਟ ਫਿਰ ਜ਼ਿਆਦਾ ਚਲੀ ਜਾਂਦੀ ਹੈ ਜੀ। ਇਹ ਆਪਾਂ ਸਿੰਪਲ ਇਸ ਤਰ੍ਹਾਂ ਹੈਂਗਿੰਗ ਵਾਲੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ, ਬਾਕੀ ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਤੇ ਇਹ ਨੈਟ ਦਾ ਜਿਹੜਾ ਆਪਣਾ ਸਿੱਪੀ ਵਰਕ ਵਾਲਾ ਸੂਟ ਹੁੰਦਾਗਾ, ਆਹ ਦੁਪੱਟੇ ਹੁੰਦੇ ਆ, ਤੁਸੀਂ ਦੇਖਦੇ ਹੋਵੋਗੇ ਹਨਾ, ਇਹ ਉਹ ਵਾਲਾ ਦੁਪੱਟਾ ਹੈਗਾ। ਤੇ ਇਹ ਆਪਾਂ ਇਹਦੇ ਨਾਲ ਇਦਾਂ ਕੰਟਰਾਸਟ ਕੀਤਾ ਹੋਇਆ। ਤੁਸੀਂ ਕੋਈ ਹੋਰ ਕੰਟਰਾਸਟ ਵੀ ਕਰ ਸਕਦੇ ਹੋ, ਇਦਾਂ ਨਹੀਂ ਹੈਗਾਗਾ, ਕੋਈ ਆਹ ਕਲਰ ਹੋਰ ਚੂਜ਼ ਕਰ ਸਕਦੇ ਹੋ। ਇਹ ਵਾਲਾ ਵਰਕ ਤੁਸੀਂ ਕਿਸੇ ਮਰਜ਼ੀ ਫੈਬਰਿਕ ਤੇ ਕਰਵਾ ਸਕਦੇ ਹੋ, ਜਾਂ ਫਿਰ ਇਹ ਕਲਰ ਪਸੰਦ ਆ, ਇਹਦੇ ਤੇ ਤੁਸੀਂ ਕੋਈ ਮਰਜ਼ੀ ਕੰਮ ਕਰਵਾ ਸਕਦੇ ਹੋ, ਕਿਉਂਕਿ ਬੁਟੀਕ ਦਾ ਬੈਨੀਫਿਟ ਹੀ ਇਹੀ ਹੁੰਦਾ ਵੀ ਤੁਸੀਂ ਆਪਣੀ ਪਸੰਦ ਮੁਤਾਬਕ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਚੀਜ਼, ਠੀਕ ਹੈ ਜੀ। ਇਹ ਹੈਗਾ ਸੀ ਹੈਂਡ ਵਰਕ ਦਾ। ਤੇ ਪ੍ਰਾਈਸ ਤੁਹਾਨੂੰ ਸ਼ੋ ਹੋਣਗੇ ਵਿਦਆਊਟ ਦੁਪੱਟਾ। ਦੁਪੱਟੇ ਦਾ ਰੀਜ਼ਨ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਹਰ ਭੈਣ ਦੀ ਆਪਣੀ ਪਸੰਦ ਹੁੰਦੀ ਆ। ਦੇਖੋ ਜੀ, ਆਪਾਂ ਬੈਕ ਸਾਈਡ ਦੇ ਉੱਤੇ ਵੀ ਲੇਸ ਦੀ ਮੀਨਸ ਫਿਨਿਸ਼ਿੰਗ ਦਿੱਤੀ ਆ ਵੀ ਸੂਟ ਸਟਿਚ ਕਰਨਾ ਤਾਂ ਕੋਈ ਦਿੱਕਤ ਨਹੀਂ ਆਏਗੀ। ਤੇ ਤੁਸੀਂ ਸਾਡੇ ਤੋਂ ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਜਿਵੇਂ ਤੁਹਾਨੂੰ ਕੰਫਰਟੇਬਲ ਲੱਗਦਾ, ਤੁਸੀਂ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਸਟਿਚਿੰਗ ਵੀ ਅਵੇਲੇਬਲ ਆ ਜੀ, ਤੇ ਉਹ ਤੁਸੀਂ ਸਾਨੂੰ ਡੀਐਮ ਕਰਕੇ ਸਾਡੇ ਤੋਂ ਮੀਨਸ ਪੁੱਛ ਸਕਦੇ ਹੋ, ਹਨਾ, ਅਗਰ ਤੁਹਾਨੂੰ ਹੁੰਦਾ ਵੀ ਅਸੀਂ ਸਟਿਚਿੰਗ ਕਰਵਾਉਣੀ ਆ।
ਤੇ ਹੁਣ ਆ ਗਿਆ ਜੀ, ਇਹ ਆ ਗਿਆ ਜੀ ਆਪਣਾ ਪਸ਼ਮੀਨੇ ਦਾ ਸੂਟ। ਇਹ ਮੀਨਜ਼ ਕ੍ਰਾਸ ਚੈੱਕ ਜਿਹਾ ਬਣਿਆ ਹੋਇਆ ਪਸ਼ਮੀਨੇ ਦੇ ਵਿੱਚ, ਇਹ ਸੈਲਫ ਦੇ ਵਿੱਚ ਬਹੁਤ ਜ਼ਿਆਦਾ ਪਿਆਰਾ ਕਲਰ ਆ ਜੀ। ਇਹ ਨਾ ਲਵੈਂਡਰ ਕਲਰ ਆ ਤੇ ਨਾ ਕੋਈ ਇਹ ਮੋਵ ਜਿਹਾ ਕਲਰ ਆ, ਡਿਫਰੈਂਟ ਜਿਹੀ ਸ਼ੇਡ ਆ ਜੀ, ਬਹੁਤ ਸੋਹਣੀ ਪਿਆਰੀ। ਤੁਸੀਂ ਦੇਖੋਗੇ ਜੀ ਪੂਰੇ ਸੂਟ ਦੇ ਵਿੱਚ ਇੰਨਾ ਹੈਵੀ ਕੰਮ ਹੋਇਆ ਵਾ ਜੀ ਇਹਦੇ ਤੇ, ਪੂਰਾ ਜ਼ਿਆਦਾ ਹੈਵੀ। ਪਹਿਲਾਂ ਘੇਰੇ ਤੇ ਦੇਖੋ, ਦੇਖੋ ਜੀ ਸਫਾਈ ਦੇਖੋ ਜੀ, ਜਿਵੇਂ ਆਪਾਂ ਪਹਿਲਾਂ ਹੈਂਡ ਵਰਕ ਦੀ ਦਿਖਾਈ ਹੈ ਤੁਸੀਂ, ਹੁਣ ਤੁਸੀਂ ਸਾਡੀ ਆਰੀ ਵਰਕ ਦੀ ਵੀ ਸਫਾਈ ਦੇਖੋ। ਇੱਕੋ ਹੀ ਥ੍ਰੈਡ ਇਹਦੇ ਵਿੱਚ ਯੂਜ਼ ਕੀਤਾ ਆਪਾਂ, ਆਫ ਵਾਈਟ ਕਰੀਮ ਜਿਹੇ ਸ਼ੇਡ ਦਾ ਥ੍ਰੈਡ ਆ, ਕਿਉਂਕਿ ਅੱਜ ਕੱਲ੍ਹ ਇਹ ਟ੍ਰੈਂਡ ਚੱਲਿਆ ਹੋਇਆ ਜੀ, ਜਾਂ ਤਾਂ ਜਮੀ ਮਲਟੀ ਸ਼ੇਡ ਯੂਜ਼ ਕਰਦੇ ਆ ਜਾਂ ਫਿਰ ਬਿਲਕੁਲ ਹੀ ਇੱਕ ਸਿੰਗਲ ਸ਼ੇਡ। ਤਾਂ ਆਪਾਂ ਇਹਦੇ ਨਾਲ ਕੀਤਾ ਸਿੰਗਲ ਸ਼ੇਡ ਦਾ ਕੰਮ। ਇਹ ਥੱਲੇ ਪੂਰੀ ਬਾਰਡਰ ਬਣਿਆ ਹੋਇਆ, ਫਿਰ ਇਦਾਂ ਮੀਨ ਸਾਰੇ ਆਹ ਬੂਟੇ ਬਣੇ ਹੋਏ ਆ ਤੇ ਉੱਪਰ ਤੱਕ ਆ। ਇਹਦੇ ਵਿੱਚ ਤੁਹਾਨੂੰ ਲੈਂਥ ਦੀ, ਘੇਰੇ ਦੀ, ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਦੇਖੋ ਜੀ ਘੇਰੇ ਦਾ ਘੱਟ ਕਰ ਲਓਗੇ, ਮੀਨਜ਼ ਮਿਨੀਮਮ ਤੁਸੀਂ ਘੇਰਾ ਇਹ 'ਚ 20 ਰੱਖ ਸਕਦੇ ਹੋ ਤੇ ਮੈਕਸਿਮਮ ਤੁਸੀਂ ਇਹਦੇ 'ਚ 24 ਤੱਕ ਘੇਰਾ ਰੱਖ ਸਕਦੇ ਹੋ, ਠੀਕ ਹੈ ਜੀ। ਘੇਰਾ ਆਪਾਂ ਦੱਸ ਦਿੰਦੇ ਹਾਂ, ਪਰ ਲੈਂਥ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਤੁਸੀਂ ਜਿੰਨੀ ਚਾਹੇ ਲੈਂਥ ਉੱਪਰ ਤੱਕ ਰੱਖ ਸਕਦੇ ਹੋ, ਠੀਕ ਹੈ। ਤੇ ਕਲਰ ਤੁਹਾਨੂੰ ਪਤਾ ਲੱਗ ਗਿਆ ਹੋਣਾ, ਫੈਬਰਿਕ ਤੁਹਾਨੂੰ ਦਿਖਾਤਾ ਜੀ ਅਸੀਂ। ਆ ਦੇਖੋ, ਇਹ ਹੈਗਾ ਬਾਜੂ ਤੇ ਕੰਮ। ਇਦਾਂ ਵੀ ਹੈ ਨਹੀਂਗਾ ਵੀ ਬਾਜੂ ਦੇ ਉੱਤੇ ਆਪਾਂ ਕੱਲੀ ਬੇਲ ਪਾਤੀ, ਬਾਜੂ ਤੇ ਵੀ ਪੂਰਾ ਫੁੱਲੀ ਹੈਵੀ ਕੰਮ ਆ, ਠੀਕ ਹੈ ਜੀ। ਆਰੀ ਵਰਕ ਦਾ ਇਹ ਕੰਮ ਹੋਇਆ ਹੋਇਆ ਸਾਰੇ ਸੂਟ ਤੇ, ਤੇ ਵਿੰਟਰ ਵਾਲਾ ਸਟਾਫ ਆ ਇਹ, ਤੇ ਆਉਣ ਵਾਲੇ ਸੀਜ਼ਨ ਦੇ ਲਈ ਤੁਸੀਂ ਬਾਈ ਕਰ ਸਕਦੇ ਹੋ। ਇਹ ਸੂਟ ਸਾਡੇ ਕੋਲ ਅਵੇਲੇਬਲ ਆ ਜੀ ਤੇ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਣਗੇ ਵਿਦਆਊਟ ਦੁਪੱਟਾ। ਤੇ ਅਗਰ ਤੁਸੀਂ ਕਹੋਗੇ ਸਾਨੂੰ ਵਿਦ ਦੁਪੱਟਾ ਲਾ ਕੇ ਦਿਓ ਜੀ, ਆਪਾਂ ਦੁਪੱਟਾ ਵੀ ਲਗਾ ਦਾਂਗੇ ਨਾਲ, ਠੀਕ ਹੈ ਜੀ। ਤੇ ਜਿਹੜਾ ਤੁਸੀਂ ਕਹੋਗੇ ਉਹੀ ਵਾਲਾ ਦੁਪੱਟਾ ਆਪਾਂ ਤੁਹਾਡੇ ਲਈ ਰੈਡੀ ਕਰ ਦਾਂਗੇ ਜੀ। ਹਾਂਜੀ, ਨੈਕਸਟ ਸੂਟ ਹੈ ਜੀ, ਇਹ ਆਪਣੇ ਕੋਲੇ ਪਹਿਲਾਂ ਵੀ ਬਣਿਆ ਸੀਗਾ ਸੂਟ ਜੀ। ਤੇ ਇਹ ਵਾਲਾ ਫੈਬਰਿਕ ਆ ਜਿਹੜਾ, ਇਹ ਐਵਰਗ੍ਰੀਨ ਫੈਬਰਿਕ ਆ, ਮੀਨ ਤੁਸੀਂ ਸਰਦੀ ਗਰਮੀ ਪਾ ਸਕਦੇ ਹੋਗੇ। ਬਿਨਾਂ ਲਾਈਨਿੰਗ ਤੋਂ ਬਣਾਓ ਚਾਹੇ ਵਿਦ ਲਾਈਨਿੰਗ ਬਣਾਓ, ਇਹ ਤੁਹਾਡੀ ਚੋਇਸ ਆ। ਬਟ ਇਹਦੇ ਵਿੱਚ ਇਹ ਹੈਗਾ ਵੀ ਇਸ ਤੋਂ ਬਾਅਦ ਇਹ ਵਾਲਾ ਫੈਬਰਿਕ ਮੇਬੀ ਇੱਕ ਜਾਂ ਦੋ ਸੂਟਾਂ ਦਾ ਸਾਡੇ ਕੋਲ ਸ਼ਾਇਦ ਪਿਆ ਹੋਵੇ, ਇਸ ਤੋਂ ਜ਼ਿਆਦਾ ਸੂਟਾਂ ਦਾ ਨਹੀਂ ਹੋਣਾਗਾ। ਤੇ ਵੀ ਜੇ ਤੁਸੀਂ ਇਹ ਵਾਲਾ ਫੈਬਰਿਕ ਕਈ ਵਾਰ ਆਪਾਂ ਨੂੰ ਪਸੰਦ ਹੁੰਦਾਗਾ ਤੇ ਤੁਸੀਂ ਕਿਸੇ ਹੋਰ ਕਲਰ ਤੇ ਕਰਵਾਉਣਾ ਹੁੰਦਾ, ਜਿਵੇਂ ਨਾ ਇਹ ਥੋੜੀ ਜਿਹੀ ਬਨਾਰਸੀ ਵਿੱਚ ਬੂਟੀ ਬਣੀ ਹੋਈ ਹੈ, ਜਿਹਦੇ ਵਿੱਚ ਸਾਰੇ ਚ ਬਨਾਰਸੀ ਡਾਟ ਜੇ ਬਣੇ ਹੋਏ ਹੈਗੇ ਤੇ ਬਹੁਤ ਸੋਹਣੀ ਵੀਵਿੰਗ ਆ। ਇਹ ਵੀਵਿੰਗ ਕਹਿੰਦੇ ਹੁੰਦੇ ਇਹਨੂੰ, ਵੀਵਿੰਗ ਮੀਨਸ ਪੂਰਾ ਵਰਕ ਹੋਇਆ ਹੋਇਆ ਇਹ ਚੀਜ਼ ਦਾ, ਇਹ ਫੈਬਰਿਕ ਦੇ ਉੱਪਰ ਹੀ, ਠੀਕ ਹੈ। ਇਹ ਫੈਬਰਿਕ ਆ। ਉਸ ਤੋਂ ਬਾਅਦ ਤੁਸੀਂ ਆਹ ਕਢਾਈ ਦੇਖੋ ਜੀ। ਇਹ ਕਢਾਈ ਆਪਾਂ ਪਹਿਲਾਂ ਵੀ ਦੋ ਸੂਟਾਂ ਦੇ ਉੱਤੇ ਮੀਨਸ ਬਣਾਈ ਸੀ, ਇੱਕ ਬਲੂ ਕਲਰ ਤੇ ਵੀ ਬਣਾਈ ਸੀ ਆਪਾਂ, ਇੱਕ ਇਹਦੇ ਤੇ ਬਣਾਈ ਸੀ। ਬਹੁਤ ਜ਼ਿਆਦਾ ਪਸੰਦ ਕੀਤਾ ਇਹ ਵਾਲਾ ਵਰਕ ਭੈਣਾਂ ਨੇ। ਤੇ ਤੁਸੀਂ ਵਰਕ ਦੀ ਸਫਾਈ ਦੇਖੋ ਜੀ, ਜ਼ੀਰੋ ਟਾਂਕੇ ਦਾ ਵਰਕ ਆ, ਬਿਲਕੁਲ ਸਿੰਗਲ ਟਾਂਕੇ ਦਾ ਵਰਕ ਹੋਇਆ ਵਾ ਇਹ ਸਾਰਾ। ਫਿਨਿਸ਼ਿੰਗ ਦੇਖੋ, ਦੂਰੋਂ ਤੁਹਾਨੂੰ ਦੇਖਣ ਨੂੰ ਐਂ ਲੱਗੇਗਾ ਵੀ ਪੇਂਟ ਹੋਇਆ ਹੋਇਆ। ਹੁਣ ਇਹ ਆਪਣਾ ਘੇਰਾ ਗਾ ਜੀ, ਘੇਰੇ ਦੇ ਇੱਕ ਆਪਣੇ ਨੀਚੇ ਵਾਲੇ ਸਾਈਡ ਤੇ ਆ ਜਾਊਗਾ ਇਹ ਵਾਲਾ ਕੰਮ, ਇੱਕ ਆਪਣੇ ਜਿੱਥੇ ਚਾਕਾਂ ਤੋਂ ਉੱਪਰ ਇੱਥੇ ਆ ਜਾਏਗਾ। ਦੇਖੋ ਜੀ, ਇਹ ਪ੍ਰੋਪਰ ਟਾਹਣੀਆਂ ਬਣਾਈਆਂ ਹੋਈਆਂ ਨੇ, ਪ੍ਰੋਪਰ ਬਾਜ਼ ਦਾ ਕੰਮ ਬਣਿਆ ਹੋਇਆ ਹਨਾ, ਵੀ ਮੀਨਸ ਇੱਕ ਬਰਡ ਆ, ਪੰਛੀ ਹੈਗਾ, ਤੁਸੀਂ ਜਿਹਨਾਂ ਮਰਜ਼ੀ ਇਹਨੂੰ ਕਹਿ ਸਕਦੇ ਹੋ ਹਨਾ। ਤੇ ਇਹ ਕੰਮ ਆ ਜੀ, ਤੇ ਬਾਕੀ ਇਹਦੇ ਕੰਮ ਬਾਜੂ ਤੇ ਆ।
ਤੇ ਇਹ ਵਾਲਾ ਫੈਬਰਿਕ ਇਦਾਂ ਵੀ ਤੁਸੀਂ ਗਰਮੀ ਸਰਦੀ ਜਦੋਂ ਮਰਜ਼ੀ ਪਾਓ ਜੀ। ਦੇਖੋ ਜੀ, ਇਹ ਵਾਲਾ ਕੰਮ ਆਏਗਾ ਬਾਜੂ ਦੇ ਉੱਤੇ। ਕੰਮ ਸਾਰਾ ਜ਼ੀਰੋ ਟਾਂਕੇ ਦੇ ਵਿੱਚ ਹੋਇਆ ਹੋਇਆ, ਬਹੁਤ ਸੋਹਣਾ ਕੰਮ ਹੋਇਆ ਹੋਇਆ ਤੇ ਕਲਰ ਕੰਬੀਨੇਸ਼ਨ ਵੀ ਯੂਨੀਕ ਜੇ ਲੱਗੇ ਹੋਏ ਨੇ, ਡਿਫਰੈਂਟ ਜੀ। ਸੂਟ ਦਾ ਕਲਰ ਵੀ ਬੜਾ ਪਿਆਰਾ ਮਾਊਸ ਜਿਹਾ ਕਲਰ ਹੈਗਾ। ਤੇ ਬਾਕੀ ਸਾਰੀ ਇਹ ਬਨਾਰਸੀ ਮੀਨ ਜਿਹਦੇ ਵਿੱਚ ਚੈੱਕ ਬਣਿਆ ਹੋਇਆ ਹੈਗਾ ਤੇ ਤੁਸੀਂ ਸੂਟ ਬਾਏ ਕਰ ਸਕਦੇ ਹੋ। ਇਹਦਾ ਵੀ ਪ੍ਰਾਈਸ ਜਿਹੜਾ ਤੁਹਾਨੂੰ ਸ਼ੋਅ ਹੋਏਗਾ, ਉਹ ਵਿਦਆਊਟ ਦੁਪੱਟਾ ਸ਼ੋਅ ਹੋਏਗਾ ਜੀ। ਤੇ ਬਾਕੀ ਤੁਸੀਂ ਸਾਡੇ ਕੋਲੋਂ ਜਿਵੇਂ ਪਾਰਟੀ ਵੇਅਰ ਸੂਟ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਹੈਂਡ ਵਰਕ ਦੇ, ਮਸ਼ੀਨ ਵਰਕ ਦੇ, ਆਰੀ ਵਰਕ ਦੇ, ਜਿੱਦਾਂ ਦੇ ਵੀ ਤੁਸੀਂ ਚਾਹੁੰਦੇ ਹੋਗੇ। ਤੇ ਬਟ ਇੰਨੀ ਕੁ ਰਿਕੁਐਸਟ ਜ਼ਰੂਰ ਹੈ ਕਿ ਐਟਲੀਸਟ ਸਾਨੂੰ 15 ਤੋਂ 20 ਦਿਨ ਦਾ ਸਮਾਂ ਜ਼ਰੂਰ ਦਿਆ ਕਰੋ ਜੀ, ਕਿਉਂਕਿ ਇੰਨਾ ਕੁ ਸਮਾਂ ਲੱਗ ਜਾਂਦਾ। ਆਲਰੇਡੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਸੀਜ਼ਨ ਦਾ ਟਾਈਮ ਆ ਹਨਾ, ਰਸ਼ ਚੱਲ ਰਿਹਾ ਹੈਗਾ ਹਨਾ ਸਾਰੇ ਪਾਸੇ, ਤੇ ਵੀ ਸਾਰੀਆਂ ਭੈਣਾਂ ਨੂੰ ਹੁੰਦਾ ਵੀ ਸਾਨੂੰ ਛੇਤੀ ਛੇਤੀ ਸੂਟ ਮਿਲੇ। ਬਾਕੀ ਤੁਸੀਂ ਲਹਿੰਗਾ ਵਗੈਰਾ ਜੋ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ, ਗਰਾਰਾ ਸ਼ਰਾਰਾ, ਆਪਾਂ ਹਰ ਤਰ੍ਹਾਂ ਦੀ ਫੈਸਿਲਿਟੀ ਤੁਹਾਨੂੰ ਜ਼ਰੂਰ ਦਿੰਨੇ ਆ ਜੀ। ਤੇ ਬਾਕੀ ਆਪਣੇ ਕੋਲ ਸੂਟ ਰੈਡੀ ਵੀ ਹੁੰਦੇ ਆ, ਤੁਸੀਂ ਬੁਟੀਕ ਤੇ ਵਿਜ਼ਿਟ ਕਰ ਸਕਦੇ ਹੋਗੇ ਤੇ ਜਦੋਂ ਮਰਜ਼ੀ, ਬਟ ਐਟਲੀਸਟ ਸਾਨੂੰ ਇੱਕ ਵਾਰੀ ਫੋਨ ਕਾਲ ਜ਼ਰੂਰ ਕਰੋ, ਕਿਉਂਕਿ ਸਮ ਟਾਈਮ ਆਪਾਂ ਕਈ ਵਾਰ ਮਾਰਕੀਟ ਗਏ ਹੁੰਦੇ ਆ ਜਾਂ ਕੋਈ ਇੱਧਰ ਉੱਧਰ ਕੰਮ ਗਏ ਹੁੰਦੇ ਆ ਹਨਾ, ਤਾਂ ਵੀ ਤੁਸੀਂ ਆਵੋ ਤੇ ਮੈਂ ਤੁਹਾਨੂੰ ਘਰੇ ਨਾ ਮਿਲਾਂ ਹਨਾ, ਤਾਂ ਉਹ ਚੰਗੀ ਵਧੀਆ ਨਹੀਂ ਲੱਗਦਾ। ਤੇ ਤੁਸੀਂ ਜਦੋਂ ਵੀ ਆਉਣਾ, ਤੁਸੀਂ ਮੈਨੂੰ ਇੱਕ ਕਾਲ ਕਰਨਾ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ। ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਅਗਰ ਤੁਸੀਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਰਾਮ ਨਾਲ ਟਰਸਟ ਕਰਕੇ ਸਾਡੇ ਤੋਂ ਮੰਗਵਾ ਸਕਦੇ ਹੋ। ਕੋਈ ਤੁਹਾਨੂੰ ਵਿਦਇਨ 3 ਔਰ 4 ਡੇਜ਼ ਦੇ ਵਿੱਚ ਸੂਟ ਮਿਲੇਗਾ, 100% ਮਿਲੇਗਾ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਆਪਾਂ ਪੇਮੈਂਟ ਕਰਵਾ ਲਈ ਤੇ ਆਪਾਂ ਮੁੜ ਕੇ ਸੂਟ ਭੇਜੀਏ ਨਾ। ਪੂਰਾ ਟਰਸਟ ਵਾਲਾ ਪੇਜ ਆ ਜੀ, ਬਿਲਕੁਲ ਵਿਸ਼ਵਾਸ ਕਰਕੇ ਉਹ ਕਰਿਓ ਤੁਸੀਂ। ਬਾਕੀ ਆਪਾਂ ਖਾਸ ਬਰਨਾਲਾ ਸ਼ਹਿਰ ਦੇ ਵਿੱਚ ਰਹਿੰਦੇ ਆ, ਤੁਸੀਂ ਜਦੋਂ ਮਰਜ਼ੀ ਆ ਕੇ ਸਾਨੂੰ ਕਾਲ ਕਰਕੇ ਸਾਡੇ ਮੀਨਜ਼ ਬੁਟੀਕ ਦੇ ਉੱਤੇ ਵਿਜ਼ਿਟ ਕਰ ਸਕਦੇ ਹੋ। ਹੋਪਫੁਲੀ ਅੱਜ ਦੀ ਕਲੈਕਸ਼ਨ ਤੁਹਾਨੂੰ ਬਹੁਤ ਸੋਹਣੀ ਲੱਗੀ ਹੋਏਗੀ ਜੀ। ਤੁਸੀਂ ਇਹਨਾਂ ਨਾਲ ਦੇ ਸੂਟ ਰੈਡੀ ਕਰਵਾਉਣੇ ਆ ਜਾਂ ਇਹਨਾਂ ਚੋਂ ਬਾਏ ਕਰਨੇ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦੇਣਾ ਜੀ। Thank you so much.